ਉਨੀਂਦ ਨਹੀਂ ਆਂਦੀ ਕਿ ਕਿਸ ਹਾਲਾਤਾਂ ਵਿੱਚ ਲੋਕੀ ਬੈਠੇ ਨੇ ਅੱਜ ਮੈਂ ਤੁਹਾਡੇ ਰਹੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੀ ਕਿ ਕਿਉਂਕਿ ਹੋ ਸਕਦਾ ਹੈ ਤਜਰਬਾ ਘੱਟ ਹੋਣ ਦੇ ਨਾਤੇ ਸ਼ਾਇਦ ਪਤਾ ਨਾ ਹੋਵੇ ਲੇਕਿਨ ਅਸੀਂ ਹਮੇਸ਼ਾ ਦੇਖਿਆ ਜੇ ਦੇਹੋਜੀ ਕੋਈ ਕੁਦਰਤੀ ਆਫਤਾ ਹੁੰਦੀ ਸੀ ਤਾਂ ਬਾਦਾ ਸਾਹਿਬ ਸਭ ਤੋਂ ਪਹਿਲੇ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਜਾਰੀ ਕਰਦੇ ਸੀ ਕਿ ਜੋ ਦਾ ਵੀ ਜਿੱਥੇ ਵੀ ਫਸਿਆ ਹੈਗਾ ਜਿੱਥੇ ਜਿਸ ਚੀਜ਼ ਦੀ ਲੋੜ ਹੈ ਕੋਈ ਨੰਬਰ ਤਾਂ ਹੋਏ ਜਿੱਥੇ ਉਹ ਫੋਨ ਕਰਕੇ ਪਾਵੇ ਬੰਦ ਨੂੰ ਪੱਕਾ ਕਰਨਾ ਹੈਗਾ ਪਾਵੇਂ ਰੋਟੀ ਪਾਣੀ ਦੀ ਲੋੜ ਐ ਪਾਵੇਂ ਕੋਈ ਕਿਸ਼ਤੀ ਦੀ ਲੋੜ ਐ ਜਿਸ ਤਰ੍ਹਾਂ ਦੀ ਲੋੜ ਐ ਲੋਕੀ ਦੱਸਣ ਵਾਸਤੇ ਕੋਈ ਨੰਬਰ ਤਾਂ ਹੋਵੇ ਸੋ ਤੁਹਾਡੇ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੀ ਆ ਕੇਜਰੀਵਾਲ ਨੂੰ ਬੇਨਤੀ ਕਰਦੀ ਆ ਕਿ ਜੇ ਤੁਸੀਂ ਲੈਟਰੀਨਾ ਦੇ ਸਕੂਲ ਦੇ ਕਮਰਿਆਂ ਦੀ ਉਦਘਾਟਨ ਕਰ ਸਕਦੇ ਹੋ ਜੇ ਅੱਜ ਦੀ ਤਰੀਕੇ ਤੁਸੀਂ ਲੋਕਾਂ ਦੇ ਵਿੱਚ ਖੜ ਨਹੀਂ ਸਕਦੇ ਇੱਕ ਨੰਬਰ ਤਾਂ ਜਾਰੀ ਕਰ ਦਿਓ ਤੇ ਤੁਹਾਡੇ ਥੱਲੇ ਜਿਹੜਾ ਇਹਨਾਂ ਵੱਡਾ ਸਾਰਾ ਪ੍ਰਸ਼ਾਸਨ ਹੈ ਲੱਖਾਂ ਦੀ ਤਨਖਾਹ ਇਹਨਾਂ ਲੋਕਾਂ ਦੇ ਪੈਸਿਆਂ ਦੀ ਲੈਂਦੀ ਉਹ ਪ੍ਰਸ਼ਾਸਨ ਨੂੰ ਤਾਂ ਜ਼ਮੀਨ ਤੇ ਉਤਾਰੋ ਤਾਂ ਕਿ ਲੋਕਾਂ ਦੇ ਨਾਲ ਖੜਨ ਅਸਵਾਦੇ ਰਾਹੀਂ ਮੈਂ ਹੋਮ ਮਿਨਿਸਟਰ ਸਾਹਿਬ ਦੇਸ਼ ਦੇ ਗ੍ਰਹਿ ਮੰਤਰੀ ਨੂੰ ਬੇਨਤੀ ਕਰਦੀ ਆ ਕਿ ਜਿੱਥੇ ਵੀ ਕੁਦਰਤੀ ਆਪਦਾ ਆਂਦੀ ਹੈ ਤੁਸੀਂ ਆਪ ਦੀ ਐਨ ਡੀ ਆਰ ਐਫ ਨੂੰ ਭੇਜ ਦਿਓ ਅੱਜ ਕਿਸ਼ਤੀਆਂ ਦੀ ਲੋੜ ਹੈ ਰੋਟੀ ਖਾਣ ਪੀਣ ਦੀ ਚੀਜ਼ਾਂ ਦੀ ਲੋੜ ਹੈ ਅੱਜ ਪੰਜਾਬ ਜਿਹੜਾ ਦੇਸ਼ ਦਾ ਢਿੱਡ ਭਰਦਾ ਹੈ ਅੱਜ ਇਹ ਹੜ੍ਹ ਪੀੜੇ ਤੇ ਇਲਾਕਿਆਂ 'ਚ ਲੋਕੀ ਭੁੱਖੇ ਮਰ ਰਹੇ ਨੇ ਤੁਸੀਂ ਆਪ ਦੀ ਐਨ ਡੀ ਆਰ ਐਫ ਨੂੰ ਭੇਜੋ ਭਾਵੇਂ ਇੱਕ ਹਵਾਈ ਗੇੜਾ ਹੀ ਲਾ ਲਓ ਤੁਹਾਡੇ ਆਉਣ ਦੇ ਨਾਲ ਹੀ ਬਹੁਤ ਕੁਝ ਚੁਸਦ੍ਰਸ ਹੋ ਜਾਂਦਾ ਜਦ ਕੋਈ ਆਗੂ ਆਂਦਾ ਹੈ ਤਾਂ ਪ੍ਰਸ਼ਾਸਨ ਵੀ ਕੰਮ 'ਚ ਲੱਗ ਜਾਂਦਾ ਹੈ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਾਂਗੀ ਆਪਣੀ ਆਰਮੀ ਭੇਜੋ ਇੱਥੇ ਦੂਜੇ ਸੂਬਿਆਂ 'ਚ ਤੁਸੀਂ ਭੇਜ ਦਿਓ ਤੇ ਪੰਜਾਬ 'ਚ ਕਿਉਂ ਨਹੀਂ ਤੇ ਪੰਜਾਬ ਦੇ ਭਾਜਪਾ ਨੂੰ ਮੈਂ ਕਵਾਂਗੀ ਕਿ ਕੁਝ ਹਫ਼ਤੇ ਪਹਿਲੇ ਤਾਂ ਤੁਸੀਂ ਪਿੰਡਾਂ 'ਚ ਵੜਨ ਵਾਸਤੇ ਆਪਣੀ ਸਕੀਮਾਂ ਬਾਰੇ ਦੱਸਣ ਵਾਸਤੇ ਤਾਂ ਤੁਸੀਂ ਲੜਾਈ ਕਰ ਰਹੇ ਸੀਗੇ ਤੇ ਅੱਜ ਤੁਸੀਂ ਉਹਨਾਂ ਪਿੰਡਾਂ 'ਚ ਕਿਉਂ ਨਹੀਂ ਨਜ਼ਰ ਆ ਰਹੇ ਹੋ ਘੱਟ ਤੋਂ ਘੱਟ ਆਪਣੀ ਦਿੱਲੀ ਦੀ ਕੇਂਦਰ ਦੀ ਸਰਕਾਰ ਤੋਂ ਉਹ ਵੱਡੀਆਂ ਕਿਸ਼ਤੀਆਂ ਜਿਹੜੀ ਦੂਰ ਤਾਈਂ ਪਹੁੰਚ ਸਕਦੀ ਹੈ ਜਿਹੜੇ ਲੋਕਾਂ ਦੇ ਪਸ਼ੂ ਮਾਲ ਦੰਗਰ ਚੱਕ ਕੇ ਲਾ ਸਕਦੇ ਲੋਕਾਂ ਦੀ ਜਾਨਾਂ ਬਚਾ ਸਕਦੀ ਆ ਦਿੱਲੀ ਜਾ ਕੇ ਉਹ ਤਾਂ ਲੈ ਕੇ ਆਓ ਤੁਸੀਂ ਤੇ ਕਾਂਗਰਸ ਦਾ ਤਾਂ ਆਪਾਂ ਕੀ ਆਸ ਕਰੇ ਲੇਕਿਨ ਮੈਂ ਇਹ ਜ਼ਰੂਰ ਕਰਦੀ ਆ ਕਿ ਉਹ ਕਰਨ ਨਾ ਕਰਨ ਤੁਹਾਡੀ ਆਪਣੀ ਖੇਤਰੀ ਪਾਰਟੀ ਤੁਹਾਡੇ ਨਾਲ ਖੜੀ ਹੈ ਜੇ ਮੁੱਖ ਮੰਤਰੀ ਸਾਹਿਬ ਨੇ 24 ਘੰਟਿਆਂ ਦੇ ਅੰਦਰ ਕੋਈ ਹੈਲਪਲਾਈਨ ਨੰਬਰ ਜਾਰੀ ਨਹੀਂ ਕੀਤਾ ਤਾਂ ਮੈਂ ਪ੍ਰਧਾਨ ਸਾਹਿਬ ਸੁਖਵੀਰ ਸਿੰਘ ਬਾਦਲ ਜੀ ਨੂੰ ਜ਼ਰੂਰ ਬੇਨਤੀ ਕਰਾਂਗੀ ਕਿ ਭਾਵੇਂ 10 ਸਾਲ ਆਪਣੀ ਸਰਕਾਰ ਨਹੀਂ ਹੈ ਜਿੰਨੇ ਜੋਗੀ ਅਪਹਾ ਅਸੀਂ ਆਪਣੇ ਦਫ਼ਤਰ ਤੋਂ ਹੀ ਕੋਈ ਹੈਲਪਲਾਈਨ ਨੰਬਰ ਜਾਰੀ ਕਰ ਦਈਏ ਤੁਹਾਡੀ ਆਪਣੀ ਸ਼੍ਰੋਮਣੀ ਅਕਾਲੀ ਦਲ ਤਾਂ ਤੁਹਾਡੀ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨਾ ਜੋ ਕੁਝ ਹੋ ਸਕਦਾ ਹੈ ਅਸੀਂ ਸਾਰੇ ਵਕਰ ਅੱਜ ਵੀ ਸਾਡੀ ਪੂਰੀ ਯੂਥ ਦੀ ਟੀਮ ਸਾਡੇ ਵਕਰ ਦੀ ਟੀਮ ਲੋਕਾਂ ਦੇ ਵਿੱਚ ਹੈ ਸੁਖਬੀਰ ਜੀ ਹਰ ਇਲਾਕੇ ਵਿੱਚ ਜਾ ਰਹੇ ਨੇ ਜੋ ਕਰ ਸਕਦੇ ਕਰ ਰਿਹਾ ਲੇਕਿਨ ਇਸ ਤੋਂ ਵੀ ਵੱਧ ਕਰਨ ਵਾਸਤੇ ਪੂਰਾ ਹਮਲਾ ਮਾਰਾਂਗੇ ਜੇ ਸਰਕਾਰ ਆਪਣੇ ਫਰਜ਼ ਨਹੀਂ ਪੂਰਾ ਕਰ ਸਕਦੀ ਤਾਂ ਘੱਟ ਤੋਂ ਘੱਟ ਅਸੀਂ ਆਪਣੇ ਫਰਜ਼ ਨੂੰ ਸਮਝਦੇ ਹੋਏ ਅਸੀਂ ਆਪਣਾ ਪੂਰਾ ਜ਼ੋਰ ਲਾਉਂਦੇ ਨੀਂਦ ਨਹੀਂ ਆਉਂਦੀ ਕਿ ਕਿਸ ਹਾਲਾਤਾਂ ਵਿੱਚ ਲੋਕੀ ਬੈਠੇ ਨੇ ਅੱਜ ਮੈਂ ਤੁਹਾਡੇ ਰਹੀ ਮੋਂ ਕੌਂਟਰੀ ਸਾਹਿਬ ਨੂੰ ਬੇਨਤੀ ਕਰਾਂਗੀ ਕਿਉਂਕਿ ਹੋ ਸਕਦਾ ਹੈ ਤਜਰਬਾ ਘੱਟ ਹੋਣ ਦੇ ਨਾਤੇ ਸ਼ਾਇਦ ਪਤਾ ਨਾ ਹੋਵੇ ਲੇਕਿਨ ਅਸੀਂ ਹਮੇਸ਼ਾ ਦੇਖਿਆ ਜਦ ਇਹੋ ਜੀ ਕੋਈ ਕੁਦਰਤੀ ਆਫਤ ਹੁੰਦੀ ਸੀ ਤਾਂ ਬਾਦਾ ਸਾਹਿਬ ਸਭ ਤੋਂ ਪਹਿਲੇ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਜਾਰੀ ਕਰਦੇ ਸੀ ਕਿ ਜੋ ਦਾ ਵੀ ਜਿੱਥੇ ਵੀ ਫਸਿਆ ਹੈਗਾ ਜਿੱਥੇ ਜਿਸ ਚੀਜ਼ ਦੀ ਲੋੜ ਹੈ ਕੋਈ ਨੰਬਰ ਤਾਂ ਹੋਏ ਜਿੱਥੇ ਉਹ ਫੋਨ ਕਰਕੇ ਪਾਵੇ ਬੰਦ ਨੂੰ ਪੱਕਾ ਕਰਨਾ ਹੈਗਾ ਪਾਵੇ ਰੋਟੀ ਪਾਣੀ ਦੀ ਲੋੜ ਹੈ ਪਾਵੇ ਕੋਈ ਕਿਸ਼ਤੇ ਦੀ ਲੋੜ ਹੈ ਜਿਸ ਤਰ੍ਹਾਂ ਦੀ ਲੋੜ ਹੈ ਲੋਕੀ ਦਸਣ ਵਾਸਤੇ ਕੋਈ ਨੰਬਰ ਤਾਂ ਹੋਵੇ ਸੋ ਤੁਹਾਡੇ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੀਆਂ ਕੇਜਰੀਵਾਲ ਨੂੰ ਬੇਨਤੀ ਕਰਦੀਆਂ ਕਿ ਜੇ ਤੁਸੀਂ ਲੈਟਰੀਨਾ ਦੇ ਸਕੂਲ ਦੇ ਕਮਰਿਆਂ ਦੀ ਉਦਘਾਟਨ ਕਰ ਸਕਦੇ ਹੋ ਜੇ ਅੱਜ ਦੀ ਤਰੀਕੇ ਤੁਸੀਂ ਲੋਕਾਂ ਦੇ ਵਿੱਚ ਖੜ ਨਹੀਂ ਸਕਦੇ ਇੱਕ ਨੰਬਰ ਤਾਂ ਜਾਰੀ ਕਰ ਦਿਓ ਤੇ ਤੁਹਾਡੇ ਥੱਲੇ ਜਿਹੜਾ ਇਹਨਾਂ ਵੱਡਾ ਸਾਰਾ ਪ੍ਰਸ਼ਾਸਨ ਹੈ ਲੱਖਾਂ ਦੀ ਤਨਖਾਹ ਇਹਨਾਂ ਲੋਕਾਂ ਦੇ ਪੈਸਿਆਂ ਦੀ ਲੈਂਦੀ ਉਹ ਪ੍ਰਸ਼ਾਸਨ ਨੂੰ ਤਾਂ ਜ਼ਮੀਨ ਤੇ ਉਤਾਰੋ ਤਾਂ ਕਿ ਲੋਕਾਂ ਦੇ ਨਾਲ ਖੜਨ ਅੱਜ ਵਾੜੇ ਰਾਹੀਂ ਮੈਂ ਹੋਮ ਮਿਨਿਸਟਰ ਸਾਹਿਬ ਦੇਸ਼ ਦੇ ਗ੍ਰਹਿ ਮੰਤਰੀ ਨੂੰ ਬੇਨਤੀ ਕਰਦੀ ਆ ਕਿ ਜਿੱਥੇ ਵੀ ਕੁਦਰਤੀ ਆਪਦਾ ਆਂਦੀ ਹੈ ਤੁਸੀਂ ਆਪ ਦੀ ਐਨਡੀਆਰਫ ਨੂੰ ਭੇਜ ਦਿਓ ਅੱਜ ਕਿਸ਼ਤੀਆਂ ਦੀ ਲੋੜ ਹੈ ਰੋਟੀ ਖਾਣ ਪੀਣ ਦੀ ਚੀਜ਼ਾਂ ਦੀ ਲੋੜ ਹੈ ਅੱਜ ਪੰਜਾਬ ਜਿਹੜਾ ਦੇਸ਼ ਦਾ ਢਿੱਡ ਭਰਦਾ ਹੈ ਅੱਜ ਇਹ ਹੜ੍ਹ ਪੀੜੇ ਤੇ ਲੱਗਿਆ ਚੇ ਲੋਕੀ ਭੁੱਖੇ ਮਰ ਰਹੇ ਨੇ ਤੁਸੀਂ ਆਪ ਦੀ ਐਨਡੀਆਰਫ ਨੂੰ ਭੇਜੋ ਭਾਵੇਂ ਇੱਕ ਹਵਾਈ ਜਹਾਜ਼ ਹੀ ਲਾ ਲਓ ਤੁਹਾਡੇ ਆਉਣ ਦੇ ਨਾਲ ਹੀ ਬਹੁਤ ਕੁਝ ਚੁਸਦ੍ਰਸਤ ਹੋ ਜਾਂਦਾ ਜਦ ਕੋਈ ਆਗੂ ਆਂਦਾ ਹੈ ਤਾਂ ਪ੍ਰਸ਼ਾਸਨ ਵੀ ਕੰਮ ਚ ਲੱਗ ਜਾਂਦਾ ਹੈ प्रधान मंत्री साहब ਨੂੰ ਵੀ ਮੈਂ ਬੇਨਤੀ ਕਰਾਂਗੀ ਆਪਣੀ ਆਰਮੀ ਭੇਜੋ ਇੱਥੇ ਦੂਜੇ ਸੂਬਿਆਂ 'ਚ ਤੁਸੀਂ ਭੇਜ ਦਿਓ ਤੇ ਪੰਜਾਬ 'ਚ ਕਿਉਂ ਨਹੀਂ ਤੇ ਪੰਜਾਬ ਦੇ ਭਾਜਪਾ ਨੂੰ ਮੈਂ ਕਵਾਂਗੀ ਕਿ ਕੁਝ ਹਫ਼ਤੇ ਪਹਿਲੇ ਤਾਂ ਤੁਸੀਂ ਪਿੰਡਾਂ 'ਚ ਵੜਨ ਵਾਸਤੇ ਆਪਣੀ ਸਕੀਮਾਂ ਬਾਰੇ ਦੱਸਣ ਵਾਸਤੇ ਤਾਂ ਤੁਸੀਂ ਲੜਾਈ ਕਰ ਰਹੇ ਸੀਗੇ ਤੇ ਅੱਜ ਤੁਸੀਂ ਉਹਨਾਂ ਪਿੰਡਾਂ 'ਚ ਕਿਉਂ ਨਹੀਂ ਨਜ਼ਰ ਆ ਰਹੇ ਹੋ ਘੱਟ ਤੋਂ ਘੱਟ ਆਪਣੀ ਦਿੱਲੀ ਦੀ ਕੇਂਦਰ ਦੀ ਸਰਕਾਰ ਤੋਂ ਉਹ ਵੱਡੀਆਂ ਕਿਸ਼ਤੀਆਂ ਜਿਹੜੀ ਦੂਰ ਤਾਈਂ ਪਹੁੰਚ ਸਕਦੀ ਆ ਜਿਹੜੇ ਲੋਕਾਂ ਦੇ ਪਸ਼ੂ ਮਾਲ ਡੰਗਰ ਚੱਕ ਕੇ ਲਾ ਸਕਦੇ ਲੋਕਾਂ ਦੀ ਜਾਨਾਂ ਬਚਾ ਸਕਦੀ ਆ ਦਿੱਲੀ ਜਾ ਕੇ ਉਹ ਤਾਂ ਲੈ ਕੇ ਆਓ ਤੁਸੀਂ ਤੇ ਕਾਂਗਰਸ ਦਾ ਤਾਂ ਆਪਾਂ ਕੀ ਆਸ ਕਰੇ ਲੇਕਿਨ ਮੈਂ ਜ਼ਰੂਰ ਕਹਿੰਦੀ ਆ ਕਿ ਉਹ ਕਰਨ ਨਾ ਕਰਨ ਤੁਹਾਡੀ ਆਪਣੀ ਖੇਤਰੀ ਪਾਰਟੀ ਤੁਹਾਡੇ ਨਾਲ ਖੜੀ ਹੈ ਜੇ ਮੁੱਖ ਮੰਤਰੀ ਸਾਹਿਬ ਨੇ 24 ਘੰਟਿਆਂ ਦੇ ਅੰਦਰ ਕੋਈ ਹੈਲਪਲਾਈਨ ਨੰਬਰ ਜਾਰੀ ਨਹੀਂ ਕੀਤਾ ਤਾਂ ਮੈਂ ਪ੍ਰਧਾਨ ਸਾਹਿਬ ਸੁਖਵੀਰ ਸਿੰਘ ਬਾਦਲ ਜੀ ਨੂੰ ਜ਼ਰੂਰ ਬੇਨਤੀ ਕਰਾਂਗੀ ਕਿ ਭਾਵੇਂ 10 ਸਾਲ ਆਪਣੀ ਸਰਕਾਰ ਨਹੀਂ ਹੈ ਜਿੰਨੇ ਜੋਗੀ ਅਪਹਾ ਅਸੀਂ ਆਪਣੇ ਦਫ਼ਤਰ ਤੋਂ ਹੀ ਕੋਈ ਹੈਲਪਲਾਈਨ ਨੰਬਰ ਜਾਰੀ ਕਰ ਦਈ ਹੈ ਤੁਹਾਡੀ ਆਪਣੀ ਸ਼ਰੋਮਣੀ ਅਕਾਲੀ ਦਲ ਤਾਂ ਤੁਹਾਡੀ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨਾ ਜੋ ਕੁਝ ਹੋ ਸਕਦਾ ਹੈ ਅਸੀਂ ਸਾਰੇ ਵਰਕਰ ਅੱਜ ਵੀ ਸਾਡੀ ਪੂਰੀ ਯੂਥ ਦੀ ਟੀਮ ਸਾਡੇ ਵਰਕਰ ਦੀ ਟੀਮ ਲੋਕਾਂ ਦੇ ਵਿੱਚ ਹੈ ਸੁਖਵੀਰ ਜੀ ਹਰ ਇਲਾਕੇ ਵਿੱਚ ਜਾ ਰਹੇ ਨੇ ਜੋ ਕਰ ਸਕਦੇ ਕਰ ਰਿਹਾ ਲੇਕਿਨ ਇਸ ਤੋਂ ਵੀ ਵੱਧ ਕਰਨ ਵਾਸਤੇ ਪੂਰਾ ਹਮਲਾ ਮਾਰਾਂਗੇ ਜੇ ਸਰਕਾਰ ਆਪਣੇ ਫਰਜ਼ ਨਹੀਂ ਪੂਰਾ ਕਰ ਸਕਦੀ ਤਾਂ ਘੱਟ ਤੋਂ ਘੱਟ ਅਸੀਂ ਆਪਣੇ ਫਰਜ਼ ਨੂੰ ਸਮਝਦੇ ਹੋਏ ਅਸੀਂ ਆਪਣਾ ਪੂਰਾ